ਭਵਾਨੀਗੜ੍ਹ ਦੇ ਨੇੜਲੇ ਪਿੰਡ ਨਰੈਣਗੜ੍ਹ ਵਿਖੇ ਕਿਸਾਨਾਂ ਦੀਆਂ ਖੇਤਾਂ ਵਾਲੀਆਂ ਮੋਟਰਾਂ 'ਤੇ ਚੋਰਾਂ ਵੱਲੋਂ ਹੱਥ ਸਾਫ਼ ਕੀਤਾ ਗਿਆ। ਪੀੜਤ ਕਿਸਾਨਾਂ ਨੇ ਦੱਸਿਆ ਕਿ ਚੋਰਾਂ ਨੇ ਉਹਨਾਂ ਦੀਆਂ ਖੇਤਾਂ ਵਾਲੀਆਂ ਮੋਟਰਾਂ ਦੇ ਸਟਾਰਟਰ ਤੋੜ ਦਿੱਤੇ, ਕੋਠਿਆਂ ਵਿੱਚ ਪਿਆ ਸਮਾਨ ਤੋੜ ਫੋੜ ਦਿੱਤਾ ਅਤੇ ਮੋਟਰਾਂ ਦੀਆਂ ਤਾਰਾਂ ਚੋਰੀ ਕਰਕੇ ਉਹਨਾਂ ਵਿੱਚੋਂ ਤਾਂਬਾ ਕੱਢ ਕੇ ਲੈ ਗਏ। ਸਭ ਤੋਂ ਦੁੱਖ ਦੀ ਗੱਲ ਇਹ ਹੈ ਕਿ ਚੋਰ ਖੇਤਾਂ ਵਿੱਚ ਬੈਠ ਕੇ ਹੀ ਤਾਰਾਂ ਛਿੱਲ ਕੇ ਉਹਨਾਂ ਵਿੱਚੋਂ ਤਾਂਬਾ ਕੱਢ ਕੇ ਲੈ ਗਏ। ਇਸ ਤੋਂ ਇਹ ਸਿੱਧ ਹੁੰਦਾ ਹੈ ਕਿ ਚੋਰਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਡਰ ਭੈ ਨਹੀਂ ਰਿਹਾ। ਹਾਲਾਤ ਇੰਨੇ ਮਾੜੇ ਹੋ ਚੁੱਕੇ ਹਨ ਕਿ ਕੋਈ ਵੀ ਕਿਸਾਨ ਰਾਤ ਬਰਾਤੇ ਆਪਣੀ ਮੋਟਰ 'ਤੇ ਇਕੱਲਾ ਨਹੀਂ ਜਾ ਸਕਦਾ। bhima bhatiwalia ਦੀ ਵਿਸ਼ੇਸ਼ ਰਿਪੋਰਟ।
ਨਾਮ ਜਗਸੀਰ ਸਿੰਘ ਜੀ।
ਅੱਜ ਤੁਸੀਂ ਘਰਾਚੋਂ ਚੌਂਕੀ 'ਚ ਰਪਟ ਲਿਖਾਉਣ ਆਏ ਹੋ, ਕੀ ਹੋ ਗਿਆ, ਕੀ ਕਾਰਨ ਹੈ, ਕਾਹਦੀ ਰਪਟ?
ਇਹ ਸਾਡੀਆਂ ਤਿੰਨ ਤਰੀਕ ਦੀ ਰਾਤ ਨੂੰ ਜੀ ਮੋਟਰਾਂ ਤੋਂ ਕੇਬਲਾਂ ਵੱਢੀਆਂ ਗਈਆਂ ਪੰਦਰਾਂ ਵੀਹ ਮੋਟਰਾਂ ਤੋਂ, ਤੇ ਸਟਾਰਟਰਾਂ ਦੀ ਭੰਨ ਤੋੜ ਕਰਕੇ, ਕੋਠਿਆਂ ਦੇ ਜਿੰਦੇ ਤੋੜ ਕੇ ਤੇ ਕੇਬਲਾਂ ਦੇ ਖੋਲ ਉਹਨਾਂ ਚੋਂ ਤਾਂਬਾ ਵਗੈਰਾ ਕੱਢ ਕੇ ਉੱਥੇ ਹੀ ਸਿੱਟੇ ਗਏ ਨੇ ਜੀ ਸਾਰੇ।
ਹੂੰ ਹੂੰ ਚੋਰਾਂ ਕੋਲ ਇੰਨਾ ਟਾਈਮ ਸੀ ਵੀ ਤਾਂਬਾ ਵੀ ਉੱਥੇ ਕੱਢ ਕੇ ਲਗੇ?
ਚੋਰਾਂ ਕੋਲੇ ਡ- ਡਰ ਨਹੀਂ ਹੈਗਾ ਜੀ, ਹਥਿਆਰ ਵੀ ਹੋਣੇ ਉਹਨਾਂ ਕੋਲ ਤੇ ਤੇ ਮੋਟਰਾਂ ਤੇ ਭਈਏ ਹੀ ਬੈਠੇ ਤੇ ਉਹਨਾਂ ਤੋਂ ਵੀ ਨਹੀਂ ਕੋਈ, ਉਹਨਾਂ ਤੋਂ ਇੱਕ ਇੱਕ ਮੋਟਰ ਭਈਆਂ ਵਾਲੀ ਛੱਡ ਕੇ ਅੱਗੇ ਵਾਲੀਆਂ ਪੰਦਰਾਂ ਮੋਟਰਾਂ ਦੀਆਂ ਕੇਬਲਾਂ ਲੈ ਗਏ। ਉਹਨਾਂ ਨੂੰ ਡਰ ਹੀ ਨਹੀਂ ਹੈਗਾ ਜੀ ਕਿਸੇ ਦਾ। ਇਹ ਤਾਂ ਹੁਣ ਤਾਂ ਇਹ ਇਕੱਲੀਆਂ ਕੇਬਲਾਂ ਲੈ ਕੇ ਗਏ ਨੇਗੇ, ਇਹ ਸਰਦੀਆਂ ਜਦੋਂ ਲੋਕਾਂ ਨੇ ਨਹੀਂ ਜਾਣਾ ਖੇਤਾਂ 'ਚ, ਉਦੋਂ ਇਹ ਮੋਟਰਾਂ ਵੀ ਕੱਢ ਕੇ ਲੈ ਕੇ ਜਾਣਗੇ।
ਅਹ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ, ਇਹਨਾਂ ਤੇ ਨੱਥ ਪਾਈ ਜਾਵੇ ਚੋਰਾਂ ਦੇ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਸੁਖਵਿੰਦਰ ਸਿੰਘ ਜੀ।
ਅੱਜ ਤੁਸੀਂ ਚੌਂਕੀ 'ਚ ਆਏ ਹੋ ਰਪਟ ਲਿਖਾਉਣ, ਕੀ ਰਪਟ ਲਿਖਾਈ ਆ, ਕਾਹਦੀ ਚ?
ਰਪਟ ਅਸੀਂ ਇਹੀ ਲਿਖਾਈ ਹੈ ਵੀ ਸਾਡੀਆਂ ਮੋਟਰਾਂ ਤੋਂ ਕੇਬਲਾਂ ਚੋਰੀ ਹੋਈਆਂ ਜੀ, ਤੇ ਪੰਦਰਾਂ ਵੀਹ ਮੋਟਰਾਂ ਤੋਂ ਕੇਬਲਾਂ ਚੋਰੀ ਹੋ ਗਈਆਂ ਤੇ ਉੱਥੇ ਹੀ ਬੈਠ ਕੇ ਉਹ ਛਿੱਲ ਕੇ ਲੈ ਕੇ ਗਏ ਨੇ।
ਹਾਂ, ਕਿੰਨੀਆਂ ਮੋਟਰਾਂ ਦੀਆਂ ਕੇਬਲ? ਹਾਂ
ਵੱਡਾ ਗਰੋਹ ਆ ਇਹ।
ਹਾਂ
ਇਹਨਾਂ ਤੋਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਤੇ ਨੱਥ ਪਾਈ ਜਾਵੇ।
ਤੇ ਕੀ ਲੱਗਦਾ ਵੀ ਕਿੰਨੇ ਕ ਬੰਦੇ ਦਾ ਕਾਰਾ ਹੋਣਾ ਚਾਹੀਦਾ ਇਹ?
ਘੱਟੋ ਘੱਟ ਪੰਦਰਾਂ ਵੀਹ ਬੰਦਿਆਂ ਦਾ ਕੰਮ ਹੈ ਜੀ ਇਹ।
ਹਾਂ
ਵੱਡੇ ਪੱਧਰ ਤੇ ਚੱਲੇ ਹੋਏ ਨੇ, ਇਹ ਨਸ਼ੇੜੀ ਨੇ ਤੇ ਕਈਆਂ ਖੁਰਪੇ ਕੁਛ ਨਹੀਂ ਛੱਡਿਆ ਜੀ ਇਹਨਾਂ ਨੇ।
ਹੂੰ
ਮੋਟਰਾਂ ਤੇ ਤਖਤੇ ਵੀ ਤੋੜੇ ਨੇ, ਜਿੰਦੇ ਵੀ ਤੋੜੇ ਨੇ।
ਇਹ ਕੀ ਲੱਗਦਾ ਜੇ ਇਕੱਲਾ ਤੇ ਇਕੱਲਾ ਬੰਦਾ ਉੱਥੇ ਹੁੰਦਾ ਤਾਂ ਹੋ ਸਕਦਾ ਕੁੱਟਮਾਰ ਵੀ ਕਰ?
ਨਹੀਂ ਜੀ, ਇਕੱਲੇ ਦੇ ਇਕੱਲੇ ਇਕੱਲੇ ਦੇ ਇਕੱਲੇ ਦਾ ਕੋਈ ਬੰਦੇ ਦਾ ਖੇਤ ਜਾਣ ਦਾ ਕੋਈ ਕੰਮ ਨਹੀਂ ਹੈਗਾ ਜੀ। ਇਕੱਲੇ ਨੂੰ ਤਾਂ ਇਹ ਕੁੱਟ ਵੀ ਸਕਦੇ ਨੇ, ਮਾਰ ਕੇ ਸਿੱਟ ਕੇ ਵੀ ਜਾ ਸਕਦੇ ਨੇ।
ਪ੍ਰਸ਼ਾਸਨ ਤੋਂ ਕੀ ਮੰਗ ਕਰ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਤੇ ਨੱਥ ਪਾਈ ਜਾਵੇ ਤੇ ਇਹਨਾਂ ਨੂੰ ਮ- ਮਤਲਬ ਇਹਨਾਂ ਤੇ ਨੱਥ ਪਾਈ ਜਾਵੇ, ਇਹਨਾਂ ਨੂੰ ਉਹ ਕਰਿਆ ਜਾਵੇ ਜੀ, ਨਹੀਂ ਫਿਰ ਬਣਦੀ ਕਾਰਵਾਈ ਕੀਤੀ ਜਾਵੇ ਇਹਨਾਂ ਤੇ।
ਹੂੰ ਬਣ ਹੂੰ
ਇਹੀ ਮੰਗ ਕਰਦੇ ਹਾਂ ਜੀ।
ਸਾਨੂੰ ਇਨਸਾਫ ਮਿਲੇ, ਸਾਨੂੰ ਇਨਸਾਫ ਮਿਲੇ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕਿੰਨਾ ਕੁ ਨੁਕਸਾਨ ਹੋਣ ਦੀ ਸੰਭਾਵਨਾ ਹੈ?
ਨੁਕਸਾਨ ਤਾਂ ਬਹੁਤ ਜ਼ਿਆਦਾ ਜੀ। ਦੇਖ ਲਓ ਤੁਸੀਂ, ਇਕੱਲੀ ਪੰਦਰਾਂ ਮੋਟਰਾਂ ਤੋਂ ਕੇਬਲਾਂ, ਹੁਣ ਮਿਸਤਰੀ ਨਹੀਂ ਮਾਨ ਜੀ, ਬਹੁਤ ਪੈਸੇ ਲੈਂਦੇ ਨੇ ਜੀ। ਜੋੜ ਲਾਉਣ ਨੂੰ ਵੀ ਥਾਂ ਨਹੀਂ ਛੱਡਦੇ ਹੈਗੇ ਜੀ।
ਘੱਟੋ ਘੱਟ ਘੱਟੋ ਘੱਟ ਦੋ ਢਾਈ ਲੱਖ ਦਾ ਹੋਊਗਾ ਨਾ।
ਬੜੇ ਆਰਾਮ ਨਾਲ ਜੀ।